ਕੁਝ ਹੋਸ਼ ਕਰੋ ਮੁੰਡਿਓ, ਮਹਿੰਗੇ ਮੁੱਲ ਲੱਗਦੇ ਨੇ ਵੀਜ਼ੇ। ਤੁਹਾਨੂੰ ਨਸ਼ਾ ਵਲੈਤਾਂ ਦਾ, ਓਏ ਮਾਵਾਂ ਜਿਉਣ ਆਸਰੇ ਕੀਹਦੇ। ਪੰਜਾਬ ਅੱਜ ਉਦਾਸ ਹੈ। ਇਹ ਬੜੀ ਵਾਰੀ ਉਦਾਸ ਹੋਇਆ ਹੈ, ਪਰ ਹਮੇਸ਼ਾ ਆਪਣੀ ਉਦਾਸੀ ਦੇ ਵਿੱਚੋਂ ਨਿਕਲ ਕੇ ਇਸ ਨੇ ਚੜ੍ਹਦੀ ਕਲਾ ਦਾ ਡੰਕਾ ਵਜਾਇਆ ਹੈ। ਹਮੇਸ਼ਾ ਹੀ ਇਸ ਦੇ ਚੜ੍ਹਦੀ ਕਲਾ ਦੇ ਝੰਡੇ ਬੁਲੰਦ ਹੋਏ ਨੇ। ਬੇਸ਼ੱਕ ਪ੍ਰਵਾਸ ਮੁੱਢ ਕਦੀਮ ਤੋਂ ਜਾਰੀ ਹੈ, ਪਰ ਅੱਜ ਜੋ ਪ੍ਰਵਾਸ ਹੋ ਰਿਹਾ ਹੈ, ਇਹ ਬੜਾ ਚਿੰਤਾਜਨਕ ਤੇ ਦੁਖਦਾਈ ਹੈ। ਜਿਹੜਾ ਕੁਝ ਸਮੇਂ, ਕੁਝ ਸਾਲ ਪਹਿਲਾਂ ਪ੍ਰਵਾਸ ਹੁੰਦਾ ਸੀ, ਉਹਦੇ ਵਿੱਚ ਪੰਜਾਬ ਦੇ ਨੌਜਵਾਨ, ਬੇਸ਼ੱਕ ਇੱਕ ਘਰ ਦੇ ਵਿੱਚ ਦੋ ਦੋ, ਚਾਰ ਚਾਰ ਨੌਜਵਾਨ ਹੁੰਦੇ ਸੀ, ਤਾਂ ਇੱਕ ਅੱਧਾ ਵਿਦੇਸ਼ ਚਲਾ ਜਾਂਦਾ ਸੀ। ਉਹ ਉੱਥੋਂ ਕਮਾਈ ਕਰਕੇ ਮੁੜ ਕੇ ਆ ਕੇ ਪੰਜਾਬ ਦੇ ਵਿੱਚ ਇਨਵੈਸਟ ਕਰਦਾ ਸੀ। ਇੱਥੇ ਆ ਕੇ ਜਾਇਦਾਦ ਖਰੀਦਦੇ ਸੀ, ਜ਼ਮੀਨ, ਕੋਠੀਆਂ ਬਣਾਉਂਦੇ ਸੀ, ਪੰਜਾਬ ਨੂੰ ਖੁਸ਼ਹਾਲ ਕਰਦੇ ਸੀ ਕਿ ਪੰਜਾਬ ਦੇ ਵਿੱਚ ਪੈਸਾ ਇਨਵੈਸਟ ਹੁੰਦਾ ਸੀ ਵਿਦੇਸ਼ਾਂ ਤੋਂ। ਪਰ ਜੋ ਹੁਣ ਪ੍ਰਵਾਸ ਹੋ ਰਿਹਾ ਹੈ ਨੌਜਵਾਨੀ ਦਾ, ਸਾਡੇ ਸਟੂਡੈਂਟਸ ਦੇ ਰੂਪ ਦੇ ਵਿੱਚ, ਸਾਡੇ ਵਿਦਿਆਰਥੀ ਜਿਹੜੇ ਦਸ ਪਲੱਸ ਟੂ ਕਰਕੇ ਹੀ ਇੱਥੋਂ ਮਾਈਗ੍ਰੇਟ ਹੋ ਜਾਂਦੇ ਨੇ, ਉਹ ਮੁੜ ਕੇ ਪੰਜਾਬ ਵੱਲ ਮੂੰਹ ਨਹੀਂ ਕਰਦੇ। ਹੌਲੀ ਹੌਲੀ ਉਹਨਾਂ ਦੇ ਮਾਪੇ ਉਹਨਾਂ ਦੇ ਪਿੱਛੇ ਚਲੇ ਜਾਂਦੇ ਨੇ। ਇੱਥੋਂ ਘਰ-ਬਾਰ, ਕੋਠੀਆਂ ਵਿਕ- ਵਿਕ ਜਾਂਦੀਆਂ, ਜ਼ਮੀਨਾਂ ਵਿਕ ਜਾਂਦੀਆਂ। ਜ਼ਮੀਨ ਭਾਂਡਾ ਵੇਚ ਕੇ ਸਦਾ ਸਦਾ ਲਈ ਪੰਜਾਬ ਨੂੰ ਅਲਵਿਦਾ ਕਹਿ ਕੇ, ਪੰਜਾਬ ਤੋਂ ਬੇਮੁਖ ਹੋ ਕੇ ਹਮੇਸ਼ਾ ਦੇ ਲਈ ਪੱਕੇ ਵਾਸੀ ਵਿਦੇਸ਼ਾਂ ਦੇ ਬਣ ਜਾਂਦੇ ਨੇ। ਪੰਜਾਬ ਸਾਡੀ ਜਨਮ ਭੂਮੀ ਹੈ, ਪੰਜਾਬ ਸਾਡੀ ਕਰਮ ਭੂਮੀ ਹੈ। ਪੰਜਾਬ ਹੈ ਤਾਂ ਅਸੀਂ ਹਾਂ। ਪੰਜਾਬ ਤਾਂ ਮੁੜ ਕੇ ਫੇਰ ਉੱਠ ਜਾਏਗਾ, ਪਰ ਸਾਡੀ ਪਛਾਣ ਗਾਇਬ ਹੋ ਜਾਏਗੀ। ਸਾਡੀ ਪਛਾਣ ਪੰਜਾਬ ਦੇ ਸਿਰ ਤੇ ਹੀ ਹੈ। ਸੋ ਆਪਾਂ ਮੁੜ ਕੇ ਐਦਾਂ ਦਾ ਠੀਹਾ ਬਣਾਈਏ ਕਿ ਆਪਾਂ ਪੰਜਾਬ ਦੇ ਵਿੱਚ ਮੁੜ ਆ ਸਕੀਏ। ਇਹ ਨਾ ਹੋਵੇ ਕਿ ਆਪਾਂ ਹਮੇਸ਼ਾ ਹਮੇਸ਼ਾ ਦੇ ਲਈ ਪੰਜਾਬ ਨੂੰ ਫਤਿਹ ਬੁਲਾ ਕੇ ਚਲੇ ਜਾਈਏ। ਇਹ ਸਾਡੇ ਹਮੇਸ਼ਾ ਹੀ ਸਾਨੂੰ ਨੁਕਸਾਨਦਾਰ ਰਹੇਗੀ। ਮੈਂ ਕੁਝ ਅੰਕੜੇ ਤੁਹਾਡੇ ਨਾਲ ਸ਼ੇਅਰ ਕਰਦਾ ਜੋ ਪੰਜਾਬ ਨਾਲ ਅੱਜਕੱਲ੍ਹ ਵਾਪਰ ਰਿਹਾ। ਲਗਭਗ ਪੰਜਾਬ ਦੇ ਚਾਲੀ ਹਜ਼ਾਰ ਵਿਦਿਆਰਥੀ ਕਰਜ਼ਈ ਨੇ, ਜਿਹੜੇ ਐਜੂਕੇਸ਼ਨ ਲੋਨ ਲੈ ਕੇ ਵਿਦੇਸ਼ਾਂ ਦੀ ਧਰਤੀ 'ਚ ਵਿੱਦਿਆ ਗ੍ਰਹਿਣ ਕਰਨ ਜਾ ਰਹੇ ਨੇ। ਬੜੇ ਨਿੱਕੀ ਉਮਰ ਦੇ ਵਿੱਚ, ਜਦੋਂ ਅਸੀਂ ਨਿੱਕੀਆਂ ਨਿੱਕੀਆਂ ਧੀਆਂ ਆਪਣੀਆਂ ਅਹ, ਇਸ ਉਮਰ ਦੇ ਵਿੱਚ ਗੁਆਂਢੀ ਦੇ ਘਰ ਨਹੀਂ ਭੇਜਦੇ, ਕਿਤੇ ਬਾਹਰ ਨਹੀਂ ਭੇਜਦੇ ਸ਼ਾਮਾਂ ਤੇ, ਤੇ ਅਸੀਂ ਪਤਾ ਨਹੀਂ ਕੀ ਸੋਚ ਕੇ ਆਪਣੀਆਂ ਧੀਆਂ ਨੂੰ ਬਾਹਰਲੀ ਵਿਦੇਸ਼ਾਂ ਦੀ ਧਰਤੀ ਤੇ ਹਮੇਸ਼ਾ ਦੇ ਲਈ ਅਲਵਿਦਾ ਆਖ ਦਿੰਦੇ ਹਾਂ। ਤਿੰਨ ਹਜ਼ਾਰ ਕਰੋੜ ਦਾ ਕਰਜ਼ਾ ਪੰਜਾਬ ਦੇ ਸਿਰ ਤੇ ਹੈ। ਤੇਰਾਂ ਹਜ਼ਾਰ ਸੱਤ ਸੌ ਸੰਤਾਲੀ ਲੜਕੀਆਂ ਸਿਰ ਨੌਂ ਸੌ ਚੌਵੀ ਪੁਆਇੰਟ ਅਠਾਰਾਂ ਕਰੋੜ ਦਾ ਕਰਜ਼ਾ ਹੈ। ਐਜੂਕੇਸ਼ਨ ਲੋਨ ਦੀ ਮੈਂ ਗੱਲ ਕੇਵਲ ਕਰ ਰਿਹਾ, ਬਾਕੀ ਹੋਰ ਕਿਸੇ ਕਰਜ਼ੇ ਦੀ ਗੱਲ ਨਹੀਂ ਮੈਂ ਕਰ ਰਿਹਾ। ਰੋਜ਼ ਲਗਭਗ ਦੋ ਸੌ ਪੰਜਾਹ ਵਿਦਿਆਰਥੀ ਪੰਜਾਬ ਦੀ ਧਰਤੀ ਤੋਂ ਵਿਦੇਸ਼ ਜਾ ਰਹੇ ਨੇ ਤੇ ਹਰ ਸਾਲ ਪੰਜਾਬ ਤੋਂ ਅਠਾਹਠ ਹਜ਼ਾਰ ਕਰੋੜ ਰੁਪਈਆ ਵਿਦੇਸ਼ਾਂ ਦੀ ਧਰਤੀ ਤੇ ਨਿਵੇਸ਼ ਹੋ ਰਿਹਾ। ਕੈਨੇਡਾ ਨੇ ਪਿਛਲੇ ਸਾਲ ਦੋ ਲੱਖ ਛੱਬੀ ਹਜ਼ਾਰ ਚਾਰ ਸੌ ਪੰਜਾਹ ਵੀਜ਼ੇ ਮਨਜ਼ੂਰ ਕੀਤੇ। ਕਿਸਾਨ ਜ਼ਮੀਨਾਂ ਵੇਚਣ ਲਈ ਮਜਬੂਰ ਮਜਬੂਰ ਨੇ ਜਾਂ ਫਿਰ ਜ਼ਮੀਨਾਂ ਨੂੰ ਗਹਿਣੇ ਰੱਖਣ ਲਈ ਮਜਬੂਰ ਨੇ, ਤੇ ਜਿਹੜੀ ਜ਼ਮੀਨ ਇੱਕ ਵਾਰੀ ਗਹਿਣੇ ਪੈ ਜਾਂਦੀ ਹੈ, ਹੌਲੀ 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 ਕਰਕੇ ਉਹ ਵਿਕ ਜਾਂਦੀ ਹੈ। ਪਹਿਲਾਂ ਕਿਸਾਨਾਂ ਸਿਰ ਕਿਸਾਨੀ ਪਰਜੇ ਕਰਜ਼ੇ ਦੀ ਪੰਡ ਸੀ, ਕਿਸਾਨੀ ਕਰਕੇ ਕਰਜ਼ਾ ਲੈਣਾ ਪੈ ਰਿਹਾ ਸੀ, ਪਰ ਹੁਣ ਵਿੱਦਿਅਕ ਕਰਜ਼ੇ ਦੀ ਪੰਡ ਪੰਜਾਬ ਦੇ ਵਸਿੰਦਿਆਂ ਸਿਰ ਚੜ੍ਹ ਗਈ ਹੈ। ਸਾਨੂੰ ਤਾਂ ਇਕੱਲਾ ਕਿਸਾਨੀ ਕਰਜ਼ਾ ਹੀ ਨਹੀਂ ਸੀ ਮੁਆਫ ਆ ਰਿਹਾ, ਪਰ ਹੁਣ ਵਿੱਦਿਅਕ ਕਰਜ਼ੇ ਦੀ ਪੰਡ ਵੀ ਚੜ੍ਹਦੀ ਜਾ ਰਹੀ ਹੈ। ਸੋ ਸੋਚਣਾ ਤਾਂ ਜ਼ਰੂਰ ਬਣਦਾ ਹੈ, ਪੰਜਾਬ ਦੇ ਜਾਏ ਆ, ਪੰਜਾਬ ਦੇ ਵਾਸੀ ਆ, ਕਿਤੇ ਨਾ ਕਿਤੇ ਤੁਸੀਂ ਅਸੀਂ ਸਾਰਿਆਂ ਨੇ ਰਲ ਕੇ ਸੋਚਣਾ ਹੈ। ਠੀਕ ਹੈ ਕਿ ਪ੍ਰਵਾਸ ਬਿਨਾਂ ਗੁਜ਼ਾਰਾ ਨਹੀਂ, ਪ੍ਰਵਾਸ ਨੇ ਪੰਜਾਬ ਨੂੰ ਬਹੁਤ ਕੁਝ ਦਿੱਤਾ ਹੈ। ਸਾਡੇ ਜਿਹੜੇ ਵਿਦੇਸ਼ਾਂ ਵਿੱਚ ਬੈਠੇ ਨੇ ਸਾਡੇ ਨੌਜਵਾਨ ਧੀਆਂ ਪੁੱਤ, ਉਹਨਾਂ ਕਰਕੇ ਪੰਜਾਬ ਖੁਸ਼ਹਾਲ ਹੋਇਆ। ਪਰ ਇਹ ਨਾ ਹੋਵੇ ਅਸੀਂ ਪੱਕੇ ਵਸਿੰਦੇ ਉੱਥੋਂ ਦੇ ਬਣ ਕੇ ਰਹਿ ਜਾਈਏ ਤਾਂ ਪੰਜਾਬ ਨੂੰ ਤਿਲਾਂਜਲੀ ਦੇ ਦਈਏ, ਪੰਜਾਬ ਤੋਂ ਹਮੇਸ਼ਾ ਲਈ ਦੂਰ ਹੋ ਜਾਈਏ। ਮੁੜ ਕੇ ਅਸੀਂ ਪੰਜਾਬ ਹੀ ਆਉਣਾ ਹੈ, ਪੰਜਾਬ ਹੀ ਸਾਨੂੰ ਸੰਭਾਲੇਗਾ। ਜੇ ਪੰਜਾਬ ਹੈ ਤਾਂ ਅਸੀਂ ਹਾਂ। ਗੌਰ ਜ਼ਰੂਰ ਕਰਿਓ ਤਾਂ ਕਿ ਆਪਾਂ ਮੁੜ ਕੇ ਇਸ ਨੂੰ ਪੰਜਾਬ ਨੂੰ ਫੇਰ ਖੁਸ਼ਹਾਲ ਬਣਾ ਸਕੀਏ, ਪੰਜਾਬ ਦੇ ਵਿੱਚ ਆ ਕੇ ਆਪਾਂ ਪੱਕੇ ਟਿਕਾਣੇ ਇੱਥੋਂ ਰ- ਰੱਖ ਸਕੀਏ, ਕਦੇ ਜ਼ਮੀਨਾਂ ਜਾਇਦਾਦਾਂ ਵੇਚਣ ਦੀ ਭੁੱਲ ਕੇ ਵੀ ਖੇਚਲ ਨਾ ਕਰੀਏ।